ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ 16ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਪਾਤਸ਼ਾਹ ਜੀ ਆਖਦੇ ਨੇ, ਜੋ ਮਨੁੱਖ ਨਾ ਤਾਂ ਕਿਸੇ ਨੂੰ ਡਰ ਵੰਡਦਾ ਹੈ ਤੇ ਨਾ ਕਿਸੇ ਦਾ ਡਰ ਮੰਨਦਾ ਹੈ, ਜਾਣੀ ਕਿ ਜੋ ਮਨੁੱਖ ਨਾ ਕਿਸੇ ਨੂੰ ਡਰਾ ਕੇ ਜ਼ਾਲਮ ਦੀ ਸ਼੍ਰੇਣੀ ਵਿੱਚ ਆਉਂਦਾ ਹੈ ਤੇ ਨਾ ਹੀ ਕਿਸੇ ਦਾ ਡਰ ਮੰਨ ਕੇ ਪ੍ਰਵਾਨ ਕਰਕੇ ਗੁਲਾਮ ਦੀ ਕਤਾਰ ਵਿੱਚ ਖਲੋਂਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਨੌਵੇਂ ਨਾਨਕ ਜੀ ਆਖਦੇ ਨੇ, ਹੇ ਮਨਾ, ਸੁਣ, ਜਾਣ, ਐਸਾ ਮਨੁੱਖ ਅਸਲ ਅਰਥਾਂ ਦੇ ਵਿੱਚ ਆਤਮਿਕ ਤੌਰ ਤੇ ਚੇਤੰਨ ਹੈ ਤੇ ਗਿਆਨੀ ਅਖਵਾਉਂਦਾ ਹੈ।